ਮੰਨਿਆ।
ਤੁਸੀਂ ਦੱਸਦੇ ਕਿ ਇਹ ਦੀਵਾਰ ਪਾੜ ਜਾਂਦੀ ਆ।
ਜਿੰਨੀ ਵਾਰ ਇਹ ਦੀਵਾਰ ਬਣਦੀ ਹੈ, ਇਹ ਟੁੱਟ ਜਾਂਦੀ, ਡਿੱਗ ਜਾਂਦੀ, ਪਾੜ ਜਾਂਦੀ ਹੈ,
ਅੱਛਾ ਜੀ, ਆਹ ਦਿਖਾਓ ਭਾਜੀ ਕੈਮਰੇ ਤੇ, ਆਹ ਦੀਵਾਰ ਜਿਹੜੀ ਤੁਸੀਂ ਤੇੜ ਦੇਖਦੇ ਪਏ ਆ, ਜਿੰਨੀ ਵਾਰੀ ਇਹ ਬਣਦੀ ਆ ਉਨੀ ਵਾਰੀ ਡਿੱਗ ਪੈਂਦੀ ਆ।
ਪਾੜ ਜਾਂਦੀ।
ਅੱਗ ਬਾਲਣੀ ਸ਼ੁਰੂ ਕਰਤੀ।
ਅੱਛਾ ਜੀ।
ਮੈਂ ਲੁਧਿਆਣੇ ਕੰਮ ਕਰਦਾ ਸੀਗਾ।
ਅੱਛਾ ਜੀ।
ਉੱਥੇ ਕਰੀਬਨ ਮੈਨੂੰ ਯਕਦਮ ਨਾ ਅੱਗ ਨਿਕਲਣੀ ਸ਼ੁਰੂ ਹੋ ਗਈ।
ਅੱਛਾ ਜੀ।
ਕਦੀ ਏਦਾਂ ਦਰਵਾਜ਼ੇ ਵੱਜਣ, ਕਦੀ ਏਦਾਂ ਵੱਜਣ।
ਅੱਛਾ ਜੀ।
ਜੰਗਲੀ ਜਾਨਵਰ ਤਾਂ ਬਹੁਤ ਆਉਂਦੇ ਆ,
ਬਾਰਾਂ ਸਾਲ।
ਹੂੰ ਹੂੰ।
ਬਾਘ ਵੀ ਆਉਂਦੇ ਆ, ਸਾਂਭਰ ਵੀ ਆਉਂਦੇ ਆ, ਹੋਰ ਸੂਰ, ਜੋ ਜੰਗਲੀ ਜਾਨਵਰ ਹੈ।
ਅੱਛਾ ਜੀ। ਤੇ ਕਦੀ ਬਾਘ ਨਾਲ ਆਪਣਾ ਆਹਮਣਾ ਸਾਹਮਣਾ ਹੋਇਆ ਜੀ?
ਹੋਇਆ ਪਿਛਲੇ ਸਾਲ।
ਜਰਨੈਲ ਸਿੰਘ ਜੀ, ਲੋਕੇਸ਼ਨ ਬਹੁਤ ਵਧੀਆ ਆ।
ਬਿਲਕੁਲ ਜੀ।
ਮੈਨੂੰ ਲੱਗਦਾ ਨਹੀਂ ਕਿ ਮੈਂ ਮਤਲਬ ਪੰਜਾਬ ਦੇ ਵਿੱਚ ਖੜਾ ਆ ਤੇ ਐਦਾਂ ਲੱਗਦਾ ਕਿ ਜਿੱਦਾਂ ਆਪਾਂ ਹਿਮਾਚਲ ਪ੍ਰਦੇਸ਼ 'ਚ ਹੁੰਦੇ।
ਬਾਹਰਲੀ ਬਾਹਰਲੇ ਸਾਰਾ ਜੀ, ਜਿੱਦਾਂ ਬਾਹਰ ਜਿੱਦਾਂ ਆਪਾਂ ਹਿਮਾਚਲ 'ਚ ਚਲੇ ਜਾਈਏ, ਉਹਦੇ ਉਹੀ ਚੀਜ਼ ਇੱਧਰ ਹੈਗੀ ਆ।
ਹੂੰ। ਗੱਲ ਪਤਾ ਕੀ ਹੁੰਦੀ ਆ, ਅਸੀਂ ਲੋਕ ਜਾਂਦੇ ਆ ਹਿਮਾਚਲ 'ਚ ਘੁੰਮਣ, ਚਲੋ ਸੋਹਣੀਆਂ ਜਗ੍ਹਾਵਾਂ ਆ, ਪਰ ਇੱਕ ਗੱਲ ਇਹ ਆ ਕਿ ਜਿੱਦਾਂ ਆਪਾਂ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਵੀ ਬਹੁਤ ਸਾਰੀਆਂ ਹਜੇ ਤੱਕ ਵੀ ਖੂਬਸੂਰਤ ਜਗ੍ਹਾਵਾਂ ਜਿਹੜੀਆਂ ਮਤਲਬ ਸਾਡੇ ਮਤਲਬ ਲੋਕਾਂ ਨੇ ਉਹ ਦੇਖੀਆਂ ਹੀ ਨਹੀਂ ਹੈਗੀਆਂ।
ਹਾਂ। ਹੈਗੀਆਂ ਜੀ।
ਤੇ
ਹੁਣ ਆਹ ਥੱਲੇ ਚੱਲ ਜਾਈਏ ਤਾਂ ਪਾਣੀ ਵਾਲਾ ਵਾਟਰਫਾਲ ਆ ਜਾਂਦਾ, ਉਸ ਤੋਂ ਬਾਅਦ ਜਗ੍ਹਾ ਬਥੇਰੀਆਂ ਥੱਲੇ ਜਾਣ ਨੂੰ ਥੱਲੇ।
ਹਾਂ, ਅੱਛਾ, ਤੇ ਅੱਜ ਪਹਿਲਾਂ ਅਸੀਂ ਹੈਲੋ ਹਾਈ ਕਰ ਲਈਏ ਜੀ ਨਾ, ਤੇ ਵੀਡੀਓ ਦੇਖ ਰਹੇ ਸਾਰੇ ਹੀ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਯਾਰ। ਹੂੰ।
ਮੈਂ ਪਰਵਿੰਦਰ ਸਿੰਘ ਰਾਜਾ ਟਾਂਡਾ ਉੜਮੁੜ ਹੁਸ਼ਿਆਰਪੁਰ ਤੋਂ ਅੱਜ ਪਹੁੰਚੇ ਹੋਏ ਹਾਂ ਜੀ ਦਸੂਹੇ ਦੇ ਲਾਗੇ। ਦਸੂਹੇ ਦੇ ਲਾਗੇ ਇੱਕ ਪਿੰਡ ਪੈਂਦਾ ਨੇਕਨਾਮਾ, ਸਾਰਿਆਂ ਲਗਭਗ ਭਲੀ ਭਾਤੀ ਜਾਣਦੇ ਆ, ਕਈ ਲੋਕ ਅਣਜਾਣ ਇਸ ਚੀਜ਼ ਤੋਂ। ਜਦੋਂ ਅਸੀਂ ਦਸੂਹੇ ਤੋਂ ਹਾਜੀਪੁਰ ਨੂੰ ਜਾਂਦੇ ਹਾਂ ਤਾਂ ਘੋਗਰੇ ਤੋਂ ਚੜ੍ਹਦੇ ਪਾਸੇ ਨੂੰ ਇਹ ਤਕਰੀਬਨ ਸੱਤ ਅੱਠ ਕਿਲੋਮੀਟਰ ਹੋਏਗਾ, ਹਨਾ।
ਬਿਲਕੁਲ ਜੀ।
ਤੇ ਇਸੇ ਤਰ੍ਹਾਂ ਅੱਜ ਅਸੀਂ ਪਹੁੰਚੇ ਹੋਏ ਹਾਂ ਤੇ ਸਾਡੇ ਨਾਲ ਜੁੜੇ ਹੋਏ ਆ ਜਰਨੈਲ ਸਿੰਘ ਪਿੰਡ ਰੰਧਾਵੇ ਤੋਂ, ਜਿਹੜੇ ਸਾਨੂੰ ਇਸ ਏਰੀਏ ਦੀ ਸੈਰ ਕਰਾ ਰਹੇ ਨੇ। ਸੈਰ ਕਰਾਉਂਦੇ ਹੋਏ ਸਾਨੂੰ ਇਹਨਾਂ ਨੇ ਦੱਸਿਆ ਕਿ ਇੱਥੇ ਕੁਝ ਧਾਰਮਿਕ ਜਗ੍ਹਾਵਾਂ ਨੇ ਤੇ ਅਸੀਂ ਉਹ ਕੁਝ ਧਾਰਮਿਕ ਜਗ੍ਹਾਵਾਂ ਦੀ ਜਿਹੜੀ ਦਰਸ਼ਨ ਕਰਾਂਗੇ ਤੇ ਉਹਦੇ ਜਿਹੜਾ ਇਤਿਹਾਸ ਉਹ ਤੁਹਾਨੂੰ ਜਾਣੂ ਕਰਾਵਾਂਗੇ। ਸੋ ਜਰਨੈਲ ਸਿੰਘ ਜੀ, ਦਿਓ ਜਾਣਕਾਰੀ, ਹੁਣ ਅੱਜ ਕਿੱਥੇ ਆਏ ਹਾਂ ਅਸੀਂ?
ਆ ਜਾਓ ਜੀ, ਤੁਹਾਨੂੰ ਮਿਲਾਨੇ ਆ ਉਹਨਾਂ ਨਾਲ ਸ਼ਖਸ ਜਿਹੜੇ ਹੈਗੇ ਆ, ਜਿਹੜਾ ਕਿ ਇਹਦੀ ਜਾਣਕਾਰੀ ਰੱਖਦੇ ਆ, ਨੌਲੇਜ ਰੱਖਦੇ ਹੈਗੇ ਆ ਇਤਿਹਾਸਕ ਜਗ੍ਹਾ ਦੀ, ਤੇ ਉਹਨਾਂ ਬਾਰੇ ਤੁਹਾਨੂੰ ਮੈਂ, ਇਹ ਅੰਕਲ ਹੁਣੀ ਹੈਗੇ ਆ ਜਿਹੜੇ ਇੱਥੇ ਬਾਬਾ ਸਿੱਧ ਚਰਨਾਂ ਦੀ ਜਗ੍ਹਾ ਹੈਗੀ ਆ, ਬਹੁਤ ਪੁਰਾਣੀ ਇਤਿਹਾਸਿਕ ਹੈਗੀ ਆ, ਉਹ ਤੁਹਾਨੂੰ ਸਾਰੀ ਜਾਣਕਾਰੀ ਦੇ।
ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਜਿਹੜੀ ਭਾਜੀ ਆਪਾਂ ਨੂੰ ਇਹਦੇ ਬਾਰੇ ਜਾਣਕਾਰੀ ਪੂਰੀ ਜਿਹੜੀ ਮਿਲ ਸਕਦੀ ਆ, ਉਹ ਮਿਲ ਸਕਦੀ ਹੈ ਨਾ ਇੱਥੇ ਦੇ ਜਿਹੜੇ ਬਜ਼ੁਰਗ ਆ ਉਹਨਾਂ ਤੋਂ ਮਿਲ ਸਕਦੀ ਸਾਨੂੰ ਜਾਣਕਾਰੀ।
ਹੂੰ। ਹਾਂ,
ਆਓ ਆਪਾਂ ਉਹਨਾਂ ਬਾਰੇ, ਇਹਨਾਂ ਬਾਰੇ ਇਤਿਹਾਸਕ ਇਹਦੀ ਜਾਣਕਾਰੀ ਆਪਾਂ ਲੈਂਦੇ ਹਾਂ ਨਾ ਬਜ਼ੁਰਗਾਂ ਤੋਂ।
ਬਿਲਕੁਲ ਬਿਲਕੁਲ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ ਹਾਂਜੀ।
ਚਲੋ ਠੀਕ ਹੈ। ਸਤਿ ਸ਼੍ਰੀ ਅਕਾਲ ਅੰਕਲ ਜੀ। ਅੰਕਲ ਜੀ, ਕੀ ਨਾਮ ਹੈ ਆਪਣਾ
ਮੇਰਾ ਨਾਂ ਸ਼ਿੰਗਾਰਾ ਰਾਮ ਹੈ।
ਤੇ ਇਹ ਪਿੰਡ ਦਾ ਨਾਮ ਤੇ ਇੱਥੇ ਦੀ ਜਗ੍ਹਾ ਦਾ ਇਤਿਹਾਸ ਸਾਨੂੰ ਦੱਸੋ ਜੀ।
ਪਿੰਡ ਦਾ ਨਾਮ ਹੈਗਾ ਸੰਤੂ ਨੇਕਨਾਮਾ, ਆਪਣਾ ਨਾਮ ਹੈ ਸ਼ਿੰਗਾਰਾ ਰਾਮ।
ਹਾਂਜੀ। ਹੂੰ ਹੂੰ।
ਜਦੋਂ ਦੇ ਅਸੀਂ ਦੇਖਦੇ ਆਏ ਹਾਂ, ਸਾਡੇ ਬਜ਼ੁਰਗਾਂ ਦਾ ਪਿਛਲਾ ਇਤਿਹਾਸ ਹੈ, ਜੋ ਕਰਦੇ ਆਏ ਆ, ਲੰਗਰ ਵੀ ਲਾਉਂਦੇ ਆਏ ਆ।
ਹੂੰ ਹੂੰ। ਹੂੰ ਹੂੰ।
ਹੁਣ ਮਾੜੀ ਮੋਟੀ ਜਗ੍ਹਾ ਵੀ ਬਣ ਗਈ ਆ।
ਹਾਂਜੀ।
ਉਸ ਤੋਂ ਅੱਗੇ ਸੱਤ ਜੂਨ ਮਹੀਨੇ ਇਹਨਾਂ ਦਾ ਮੇਲਾ ਵੀ ਹੁੰਦਾ।
ਠੀਕ ਹੈ ਜੀ।
ਚਾਰ ਤਰੀਕ ਵੀ ਆ ਜਾਂਦੀ ਹੈ, ਅਠਾਈ ਤਰੀਕ ਵੀ ਆ ਜਾਂਦੀ ਆ।
ਹੂੰ ਹੂੰ।
ਜਿਹੜੇ ਵੀ ਦਿਨ ਵਾਰ ਆਉਂਦਾ, ਲੰਗਰ ਲਾਈ ਦਾ। ਹਾਂਜੀ, ਚਲੋ ਜੀ, ਹੁਣ ਹੁਣ ਚਾਹ ਛਕੋ, ਫਿਰ ਅਗਲੇ ਦਰਸ਼ਨ ਮੰਦਰ ਦੇ ਕਰਾਉਣੇ।
ਠੀਕ ਹੈ, ਜਰੂਰ ਜੀ। ਤੇ ਅੰਕਲ ਜੀ, ਆਪਾਂ ਚਾਹ ਪੀਂਦੇ ਪੀਂਦੇ ਕੁਛ ਇੱਥੇ ਦੀਆਂ ਗੱਲਾਂ ਬਾਤਾਂ ਕਰਦੇ ਆ, ਚਲੋ ਇਤਿਹਾਸ ਦਾ ਆਪਾਂ ਕਰਦੇ ਆ ਜੀ।
ਹਾਂਜੀ ਹਾਂਜੀ
ਲੋ ਜਰਨੈਲ ਸਿੰਘ ਜੀ, ਇਹ ਸਾਡੇ ਜਰਨੈਲ ਸਿੰਘ ਜੀ ਕਾਫੀ ਮਤਲਬ ਪਹਾੜੀ ਏਰੀਏ ਦਾ ਜਾਣਕਾਰੀ ਰੱਖਦੇ ਆ।
ਹਾਂਜੀ ਹਾਂਜੀ
ਤੇ ਅੰਕਲ ਜੀ, ਤੇ ਇੱਥੇ ਅੰਕਲ ਜੀ ਮੈਨੂੰ ਇੱਕ ਚੀਜ਼ ਦੱਸਿਓ, ਤੁਹਾਡਾ ਘਰ ਤਾਂ ਇੱਥੇ ਪਹਾੜ ਦੇ ਉੱਤੇ ਹੀ ਆ।
ਹਾਂਜੀ ਹਾਂਜੀ ਹਾਂਜੀ
ਮੈਂ ਹੁਣੇ ਪੀਤੀ ਤੇ
ਠੀਕ ਆ, ਠੀਕ ਆ ਜੀ। ਤੇ ਸਾਡੇ ਕੈਮਰਾਮੈਨ ਜੀ ਨੂੰ ਬੇਨਤੀ ਆ, ਉਹ ਵੀ ਚਾਹ ਛਕ ਲੈਣ, ਕਾਫੀ ਇਹਨਾਂ ਦਾ ਵੀ ਜੋਰ ਲੱਗਾ ਹੁੰਦਾ ਆ।
ਹਾਂਜੀ
ਤੇ ਲਓ ਭਾਜੀ, ਇੱਦਾਂ ਕੱਪ ਤੁਸੀਂ ਇੱਦਾਂ ਹੀ ਕੰਮ ਕਰਦੇ ਕਰਦੇ ਛਕੋ ਤੇ ਭਾਜੀ ਹੁਣਾਂ ਨੂੰ ਵੀ ਉੱਧਰ ਦੇ ਦਿਓ।
ਫੜ ਲਓ।
ਤੇ ਅੰਕਲ ਜੀ, ਇੱਥੇ ਇਹ ਤੁਹਾਡਾ ਘਰ ਬਿਲਕੁਲ ਜੰਗਲ ਦੇ ਵਿੱਚ ਆ, ਤੇ ਇੱਥੇ ਤੁਹਾਨੂੰ ਡਰ ਨਹੀਂ ਲੱਗਦਾ ਜੰਗਲ 'ਚ ਰਹਿੰਦੇ ਆ?
ਹਾਂਜੀ ਹਾਂਜੀ। ਵੀ ਕੋਈ ਡਰ ਨਹੀਂ ਆ, ਸਾਰੀ ਉਮਰ ਇੱਥੇ ਰਹੇ ਹਾਂ।
ਅੱਛਾ ਜੀ।
ਹੁਣ ਵੀ ਡਿਊਟੀ ਸਾਡੀ ਇੱਥੇ ਹੀ ਆ।
ਹੂੰ ਹੂੰ।
ਹੁਣ ਚਲੋ ਪਹਿਲੇ ਚਾਲੀ ਪੰਜਾਹ ਘਰ ਸੀ, ਹੁਣ ਕੱਲ- ਇਹਨਾਂ ਦਾ ਇਕੱਲਾ ਹੀ, ਇਹਨਾਂ ਨੇ ਵੀ ਹੁਣ ਜਗ੍ਹਾ ਲੈ ਲਈ ਹੈ, ਇਹਨਾਂ ਨੇ ਵੀ ਬਣਾ ਲੈਣਾ, ਤੇ ਇੱਥੇ ਡਰ ਕੋਈ ਨਹੀਂ।
ਅੱਛਾ ਜੀ। ਹਾਂਜੀ। ਹੂੰ ਹੂੰ। ਜਾਨਵਰ ਵਗੈਰਾ?
ਜਾਨਵਰ ਜਾਨਵਰ ਜੰਗਲੀ ਜਾਨਵਰ ਤਾਂ ਬਹੁਤ ਆਉਂਦੇ ਆ, ਬਾਘ ਵੀ ਆਉਂਦੇ ਆ, ਸਾਂਭਰ ਵੀ ਆਉਂਦੇ ਆ, ਹੋਰ ਸੂਰ, ਦੋ ਜੰਗਲੀ ਜਾਨਵਰ ਹੈ।
ਹੂੰ ਹੂੰ। ਅੱਛਾ ਜੀ। ਤੇ ਕਦੀ ਬਾਘ ਨਾਲ ਆਪਣਾ ਆਹਮਣਾ ਸਾਹਮਣਾ ਹੋਇਆ ਜੀ?
ਹੋਇਆ ਅ, ਪਿਛਲੇ ਸਾਲ ਇੱਥੇ ਸਾਡੇ ਇੱਕ ਸਾਂਭਰ ਮਾਰਿਆ ਉਹਨਾਂ, ਇੱਕ ਵੱਛੀ ਮਾਰੀ ਹੈ।
ਅੱਛਾ ਜੀ।
ਇਹ ਜਿਹਾ ਦੁਰਘਟਨਾ, ਘਰਾਂ ਚੋਂ ਵੱਛੀ ਗਾਈਆਂ ਦੇ ਬੱਚੇ ਲੈ ਜਾਂਦਾ ਚੱਕ ਕੇ, ਘਰੋਂ ਲੈ ਗਿਆ ਸੀ ਪਿਛਲੇ ਸਾਲ।
ਅੱਛਾ ਜੀ। ਅੱਛਾ ਜੀ। ਤੇ ਉਹਦਾ ਕਦੀ ਸਾਹਮਣੇ ਤੁਸੀਂ ਆਪ ਦੇਖਿਆ?
ਅ- ਦੇਖਦਾ ਰਾਤ ਨੂੰ ਮਿਲਦਾ।
ਅੱਛਾ, ਰਾਤ ਨੂੰ। ਅਸੀਂ ਤਾਂ ਸਾਡੇ ਤਾਂ ਇੱਥੇ ਨੌਜਵਾਨ ਉਹਦੇ ਡਰ ਜਾਣਾ ਕਿ ਬਾਘ ਆ।
ਪਹਿਲਾਂ ਆਹ ਪਹਾੜੀ ਹੈ ਨਾ,
ਹਾਂਜੀ।
ਹਾਂ, ਉਹਨੇ ਤੇ ਠੋਸ ਬੈਠੇ ਹੋਣੇ।
ਦਿਨੇ ਇੱਥੇ ਬੈਠੇ ਰਹਿੰਦੇ ਸੀ, ਇੱਧਰ ਨੂੰ ਮੂੰਹ ਕਰਕੇ, ਇੱਧਰ ਮੂੰਹ ਕਰਕੇ ਚਾਰ ਚਾਰ ਪੰਜ ਬੈ- ਬੈਠੇ ਰਹਿਣੇ, ਤਾਂ ਵੀ ਇੱਥੇ ਸਾਡੀ ਜ਼ਿੰਦਗੀ ਹੋ ਗਈ।
ਹਾਂਜੀ।
ਤੇ ਹੁਣ ਵੀ ਜੰਗਲਾਂ ਵਿੱਚ ਹੀ ਰਹੀਦਾ।
ਹੂੰ। ਅੱਛਾ ਜੀ।
ਹਾਂਜੀ
ਮਤਲਬ ਆਹਮਣਾ ਸਾਹਮਣਾ ਹੁੰਦਾ ਹੀ ਰਹਿੰਦਾ ਆ।
ਹਾਂ, ਅੰਦਰ ਅੰਦਰ।
ਤੇ ਉੱਦਾਂ ਇੱਥੇ।
ਜਿਹੜਾ ਇਹ ਦੇਵਤਾ ਹੈ ਨਾ, ਤੇਤੀ ਕਰੋੜ ਦੇਵਤਿਆਂ ਦਾ ਮਾਲਕ ਹੈ,
ਹਾਂਜੀ। ਅੱਛਾ ਜੀ।
ਹਾਂਜੀ, ਠੀਕ ਹੈ, ਬੋਲੋ।
ਬਹੁਤ ਬਲੀ ਹੈ।
ਠੀਕ ਹੈ ਜੀ। ਅੱਛਾ ਜੀ।
ਹਾਂਜੀ,
ਤੇ ਉੱਦਾਂ ਅੰਕਲ ਜੀ ਥੋੜਾ ਜਿਹਾ ਇਤਿਹਾਸ ਬਾਰੇ ਚਾਨਣਾ ਪਾਇਓ।
ਜਾਤ ਵਾਲੇ ਕਹਿੰਦਾ ਵੀ ਇਹ ਜਿਹੜਾ ਬਾਬਾ ਹੈ ਨਾ, ਮਾੜੇ ਕੰਮ ਨੂੰ ਤਾਂ ਬਖਸ਼ਦਾ ਹੈ ਨਹੀਂ ਹੈ,
ਹੂੰ। ਅੱਛਾ ਜੀ।
ਬਹੁਤ ਸੋਟੀਆਂ ਕਰ ਦਿੰਦਾ, ਬਹੁਤ ਜ਼ਿਆਦਾ।
ਅੱਛਾ ਜੀ।
ਹਾਂਜੀ,
ਤੇ ਕੋਈ ਤੁਹਾਨੂੰ ਪੁਰਾਣੇ ਇਤਿਹਾਸ ਵਿੱਚ ਕੋਈ ਘਟਨਾ ਹੋਈ ਹੋਵੇ ਇਦਾਂ ਦੀ?
ਦੇਖੋ ਪੁਰਾਣੇ ਕਾਦੇ ਸਾਡੀ ਹੋਸ਼ ਵਿੱਚ ਹੀ ਸਾਡੇ ਵਾਲਾ ਅਕਤੂਬਰ ਕਰਦਾ ਹੈ,
ਹੂੰ।
ਇਹਨਾਂ ਨੇ ਹੁਣ ਘਰ ਬਣਾਉਂਦੇ ਸੀ, ਉਹਨਾਂ ਦੇ ਘਰ 'ਚ ਸੀ ਕੁੰਨਾ, ਇਹਨਾਂ ਨੂੰ ਪਤਾ ਨਹੀਂ, ਇਹਨਾਂ ਨੇ ਪਟਿਆ, ਬਾਬੇ ਨੇ ਇਹਨਾਂ ਨੂੰ ਫੜ ਲਿਆ।
ਅੱਛਾ ਜੀ। ਅੱਛਾ। ਅੱਛਾ। ਅੱਛਾ ਜੀ।
ਦੇਖੋ, ਇਹ ਤੱਕ ਵੀ ਨਜ਼ਰਾਂ ਠੀਕ ਨਹੀਂ ਹੋਈਆਂ। ਕਿੰਨਾ ਖੂਹ ਡੂੰਘਾ ਹੁੰਦਾ, ਇਹਦੇ ਨਾਲ ਦੇ ਬੰਦੇ ਨੇ ਖੂਹ 'ਚ ਛਾਲ ਮਾਰੀ, ਕੱਖ ਨਹੀਂ
ਹਾਂਜੀ।
ਕੋਈ ਸਾਲ ਕੋਈ ਬਾਲ ਵਿੰਗਾ ਨਹੀਂ ਹੋਇਆ।
ਹੋਇਆ ਉਹਨੂੰ।
ਅੱਛਾ ਜੀ।
ਫਿਰ ਉਹ ਬਾਬਾ ਸਾਡਾ ਇੱਥੇ ਸੇਚਨ ਨੂੰ ਮੰਨਦਾ, ਉਹ ਪਿੰਡ ਇਸ ਵੇਲੇ ਬਰੋਟੇ 'ਚ ਉਹਦੀ ਜਗ੍ਹਾ ਵੀ ਹੈਗੀ ਆ, ਇੱਥੇ ਰਹਿ ਕੇ ਗਿਆ ਪੰਦਰਾਂ ਸੋਲਾਂ ਸਾਲ, ਲੰਗਰ ਵੀ ਲਾਉਂਦਾ ਸੀ ਉਹ।
ਅੱਛਾ ਜੀ।
ਉਹ ਉਹਨਾਂ ਨੇ ਇਹਨਾਂ ਨੂੰ ਠੀਕ ਕੀਤਾ।
ਹੂੰ ਹੂੰ।
ਇਹ ਵੀ ਇੱਕ ਹੂੰ
ਥੋੜਾ ਰਹਿਲੇ ਪਾ ਲਿਆ ਜੀ ਬਾਬੇ ਨੂੰ,
ਇਹਨਾਂ ਦੇ ਸਿਰ ਵੀ ਆਉਂਦੇ ਸੀ।
ਇਹਨਾਂ ਦੇ ਸਿਰ ਵੀ ਆਉਂਦੇ ਸੀ, ਇਹਨਾਂ ਨੂੰ ਬਹੁਤ ਚੌਂਕੀ ਆਉਂਦੀ ਹੈ।
ਚੌਂਕੀ ਆਉਂਦੀ ਹੈ।
ਪਰ ਇਹ ਇਹਨਾਂ ਦੀ ਉੱਥੋਂ ਜਗ੍ਹਾ ਉਹਨਾਂ ਨੇ ਛੱਡੀ, ਮੰਦਿਰ ਬਣਾਇਆ, ਫਿਰ ਇਹਨਾਂ ਦਾ ਛੁਟਕਾਰਾ ਹੋਇਆ।
ਬਹੁਤ ਗੋਡੇ ਰਗੜ ਦਿੰਦਾ ਹੈ, ਬਹੁਤ ਮੰਦਾ ਹਾਲ।
ਸਿੱਧਾ ਹੋਵੇ ਤਾਂ ਰਕਸ਼ਾ ਕਰਦਾ ਹੈ, ਪੁੱਠਾ ਪੈ ਜਾਏ ਤਾਂ ਛੱਡਦਾ ਕੱਖ ਨਹੀਂ।
ਛੱਡਦਾ ਕੱਖ ਨਹੀਂ।
ਅੱਛਾ ਜੀ।
ਹਾਂਜੀ, ਮੰਨਦਿਆਂ ਨੂੰ ਬੜਾ ਕੁਛ ਹੈ, ਮੰਨਦਿਆਂ ਨੂੰ ਬਹੁਤ ਕੁਛ ਦਿੰਦਾ, ਇੱਦਾਂ ਦੀ ਗੱਲ ਨਹੀਂ ਹੈਗੀ। ਅਸੀਂ ਇਹਨਾਂ ਦੇ ਆਸਰੇ ਟਾਈਮ ਕੱਢਦੇ ਹਾਂ।
ਤੁਸੀਂ ਇੱਕ ਗੱਲ ਦੱਸਦੇ ਸੀਗੇ ਕਿ ਕੁਛ ਅਹ, ਛੰਨਾ ਪੱਟ ਦਿੱਤੀਆਂ ਸੀ ਜਾਂ ਅੱਗ ਲਾਤੀ ਸੀ, ਕੀ ਕੀਤਾ ਸੀਗਾ?
ਜ਼ਮੀਨ ਪੱਟੀ।
ਹਾਂ, ਜ਼ਮੀਨ ਪੱਟੀ ਸੀ, ਉੱਥੇ ਸੀ ਇਹਨਾਂ ਦੀ ਜਗ੍ਹਾ।
ਜ਼ਮੀਨ ਪੱਟੀ ਸੀ। ਅੱਛਾ।
ਉੱਥੇ ਇਹਨਾਂ ਨੇ ਅੱਗ ਬਾਲਣੀ ਸ਼ੁਰੂ ਕਰਤੀ, ਰਸੋਈ ਬਣਾ ਲਈ।
ਹਾਂਜੀ।
ਉਹਨਾਂ ਨੂੰ ਫਿਰ
ਉਸ ਜਗ੍ਹਾ ਪਰ ਅੱਗ ਬਾਲਣੀ ਸ਼ੁਰੂ ਕਰਤੀ ਸੀਗੀ।
ਹਾਂਜੀ।
ਫਿਰ ਇਹਨਾਂ ਨੂੰ ਤਕਲੀਫ ਹੋਈ।
ਇਹਨਾਂ ਨੂੰ ਇਹਨਾਂ ਨੂੰ ਠੇਕੇ ਤੇ
ਉਦਾਂ ਹੀ ਉੱਥੇ ਅੱਗ ਬਲਦੀ, ਉੱਦਾਂ ਮੇਰੇ ਸਰੀਰ 'ਚ ਅੱਗ ਬਲਦੀ ਸੀ, ਨਵਾਕੇ ਨਿਕਲਦੇ ਸੀ ਅੱਗ।
ਅੱਛਾ ਜੀ।
ਮੈਂ ਏਦਾਂ ਚੱਕਦਾ ਹੁੰਦਾ ਸੀ, ਮੇਰੇ ਹੱਥਾਂ ਨੂੰ ਸੇਕ ਨਹੀਂ ਪਹੁੰਚਦਾ। ਬਾਲਣੀ ਸ਼ੁਰੂ ਕਰਤੀ।
ਅੱਛਾ ਜੀ।
ਮੈਂ ਲੁਧਿਆਣੇ ਕੰਮ ਕਰਦਾ ਸੀਗਾ।
ਅੱਛਾ ਜੀ।
ਉੱਥੇ ਕਰੀਬਨ ਮੈਨੂੰ ਯਕਦਮ ਨਾ ਅੱਗ ਨਿਕਲਣੀ ਸ਼ੁਰੂ ਹੋ ਗਈ।
ਅੱਛਾ ਜੀ।
ਕਦੀ ਏਦਾਂ ਦਰਵਾਜ਼ੇ ਵੱਜਣ, ਕਦੀ ਏਦਾਂ ਵੱਜਣ।
ਅੱਛਾ ਜੀ।
ਬਾਰਾਂ ਸਾਲ,
ਹਾਂਜੀ ਹਾਂਜੀ।
ਪੰਜਾਹ ਸਾਲ ਹੋ ਗਏ ਮੈਨੂੰ ਇਸ ਜਗ੍ਹਾ ਨੂੰ ਮੰਨਦੇ ਨੂੰ, ਪੰਜਾਹ ਸਾਲ ਹੋ ਗਿਆ।
ਅੱਛਾ ਜੀ। ਅੱਛਾ ਜੀ।
ਇਹਨੇ ਬਹੁਤ ਮੰਦਾ ਹਾਲ ਕੀਤਾ, ਮਰਦ ਇਹਨੇ ਨਹੀਂ ਲਤਾਉ ਕੀ ਮੇਰੀ ਸ਼ਿਕਾਇਤੀਆਂ ਸੀਗਾ ਤੇ ਬਾਅਦ ਫਿਰ ਇਹ ਮੰਦਿਰ ਬਣਾਇਆ, ਮੰਦਿਰ ਬਣਾ ਕੇ ਮੱਥਾ ਟੇਕਣਾ ਸ਼ੁਰੂ ਕੀਤਾ ਹੌਲੀ ਹੌਲੀ, ਤਾਂ ਹੌਲੀ ਹੌਲੀ ਫਿਰ ਜੀ ਤਕਰੀਬਨ ਮੈਂ ਹਾਂਜੀ ਠੀਕ ਹੋਣਾ ਸ਼ੁਰੂ ਹੋ ਗਿਆ।
ਅੱਛਾ ਜੀ। ਹਾਂ, ਇਹ ਹੌਲੀ ਹੌਲੀ ਯਾਨੀ ਕਿ ਮੋੜਾ ਪੈਣਾ ਸ਼ੁਰੂ ਹੋਇਆ। ਜੀ।
ਹਾਂਜੀ,
ਚਲੋ ਜੀ, ਤੁਹਾਨੂੰ ਮੰਦਿਰ ਦਿਖਾਉਂਦੇ ਹਾਂ।
ਚਲੋ ਚਲੋ, ਆਜੋ ਜੀ। ਬਹੁਤ ਸੋਹਣਾ ਮਾਹੌਲ ਹੈ ਅੰਕਲ ਜੀ।
ਹਾਂਜੀ ਹਾਂਜੀ
ਕਾਫੀ ਆ ਦੇਖੋ ਹਵਾ ਵਗਦੀ ਆ, ਮਨ ਨੂੰ ਸ਼ਾਂਤੀ ਮਿਲਦੀ ਆ ਤੇ ਇਸ ਸ਼ਾਂਤ ਮਾਹੌਲ 'ਚ ਗੁਰੂਆਂ ਪੀਰਾਂ ਦੀਆਂ ਧਾਰਮਿਕ ਜਗ੍ਹਾਵਾਂ ਹੋਰ ਵੀ ਸਕੂਨ ਪਹੁੰਚਾਉਂਦੀਆਂ।
ਹਾਂਜੀ ਹਾਂ ਹਾਂਜੀ ਹਾਂਜੀ
ਤੇ ਅੰਕਲ ਜੀ, ਜਿੱਦਾਂ ਹੁਣ ਇੱਥੇ ਦਰਖਤ ਬੜੇ ਭਾਰੇ ਭਾਰੇ ਲੱਗੇ ਹੋਆ, ਤੇ ਜਿੱਦਾਂ ਇਹ ਦਰਖਤ ਲੱਗਾ ਹੋਇਆ ਆ, ਤੇ ਇਹਦੇ ਬਾਰੇ ਵੀ ਤੁਸੀਂ ਦੱਸਦੇ ਸੀਗੇ ਕਿ ਇਹਦਾ ਵੀ ਕੋਈ
ਹਾਂਜੀ ਹਾਂਜੀ ਹਾਂਜੀ। ਇਹ ਕਈ ਵਾਰੀ ਵੱਢਣ ਨੂੰ ਆਏ, ਪਰ ਇਹਦਾ ਵੱਢਣ ਦਾ ਕੋਈ ਇਜਾਜ਼ਤ ਨਹੀਂ ਮਿਲੀ।
ਉਹ ਕਾਤੋਂ ਜੀ?
ਇਹ ਇਹ ਬਾਬੇ ਦੀ ਜਗ੍ਹਾ ਦੀ ਛਾਂ ਆ, ਇਸ ਕਰਕੇ ਨਹੀਂ ਇਜਾਜ਼ਤ ਦਿੱਤੀ ਗਈ।
ਅੱਛਾ ਜੀ। ਠੀਕ ਆ ਜੀ।
ਨਾਗਾ ਦੀ ਵੀ ਹੈ ਇੱਥੇ ਕੋਈ ਦੱਸਦੇ?
ਚਲੋ ਕੋਈ। ਹਾਂਜੀ,
ਨਾਗਾ ਦਾ ਵੀ ਦੱਸਦੇ ਵਾਸ ਹੈਗਾ ਇੱਥੇ।
ਨਾਗਾਂ ਦਾ ਵਾਸ।
ਨਾਗਾਂ ਦੇ ਵਾਸ ਵੀ ਹੈ ਮੰਦਰ, ਨਾਲ ਇਹਦਾ ਬਣਾਉਣਾ ਪੈਂਦਾ ਹੁੰਦਾ, ਨਾਗਾਂ ਦਾ ਵੀ ਜ਼ਰੂਰੀ ਹੈ।
ਅੱਛਾ ਜੀ। ਠੀਕ ਆ ਜੀ।
ਹੂੰ ਬੱਚਿਆਂ ਨੂੰ ਰਵਿਦਾਸ ਗੁਰੂ ਮਹਾਰਾਜ, ਇਹਨਾਂ ਕੋਲੋਂ ਬੜਾ ਕੁਛ ਮਿਲਦਾ ਹੈ।
ਤੇ ਤੇ ਅੰਕਲ ਜੀ, ਇਹ ਜਿਹੜੇ ਲੱਗੇ ਹੋਏ ਆ, ਇਹ ਕੀ ਚੀਜ਼ ਬਣੀ ਹੋਈ ਆ?
ਇਹ ਇਹ ਕੁੰਨਾ ਬੋਲਦੇ ਆ ਇਹਨਾਂ ਨੂੰ।
ਅੱਛਾ ਜੀ।
ਸੱਤ ਸਥਾਨ ਹੈ, ਕਿਤੇ ਤਿੰਨ ਹੈ, ਕਿਤੇ ਪੰਜ ਹੈ।
ਚਮੜਾ ਜਿਹੜਾ
ਅੱਛਾ ਜੀ।
ਸਾਡੇ ਪੰਜ ਡੇਰੇ ਆ, ਅਲੱਗ-ਅਲੱਗ ਹੈ।
ਅੱਛਾ ਜੀ।
ਜਿੱਦਾਂ ਬਜ਼ੁਰਗ ਦੁਕਾਨਾਂ ਸੀ ਬਜ਼ੁਰਗਾਂ ਦੀਆਂ, ਇਹਨਾਂ ਨੂੰ ਆਪਣੇ ਗੁਰੂ ਮੰਨ ਕੇ ਕੰਮ ਕਰਦੇ ਸੀ।
ਹਾਂਜੀ। ਅੱਛਾ ਜੀ।
ਉਹਨਾਂ ਨੇ ਬੜੀ ਮਿਹਨਤਾਂ ਕੀਤੀਆਂ, ਬੜੀਆਂ ਮਿਹਨਤਾਂ ਦੇ ਨਾਲ ਉਹਨਾਂ ਨੇ ਆਪਣੇ ਆਪ ਚੱਲਦੇ ਆਏ, ਕੰਮ ਚੱਲਦਾ ਰਿਹਾ, ਲੰਗਰ ਵੀ ਲਾਉਂਦੇ ਆਏ। ਹੁਣ ਇਸ ਵੇਲੇ ਮੌਕੇ ਇੱਕ ਘਰ ਹੈ, ਬਾਕੀ ਘਰ ਸਾਰੇ ਪਿੰਡ ਆਪਣੇ ਥੱਲੇ ਚੱਲ ਗਏ।
ਹਾਂਜੀ ਹਾਂਜੀ। ਅੱਛਾ ਜੀ।
ਅੱਗੇ ਚਲੋ, ਜਾਣਕਾਰੀ ਹੈ ਤੁਹਾਨੂੰ, ਅਗਲਾ ਮੰਦਿਰ ਦਿਖਾਉਂਦੇ
ਹੂੰ ਹੂੰ। ਠੀਕ ਹੈ ਜੀ। ਤੇ ਇਹ ਜਿਹੜੀ ਮੇਨ ਜਗ੍ਹਾ ਆ ਬਾਬਾ ਜੀ,
ਹਾਂ। ਇਹ ਮੇਨ ਜਗ੍ਹਾ ਹੈ, ਬਾਬੇ ਦਾ ਵੱਡਾ ਡੇਰਾ।
ਇੱਥੋਂ ਖਰੀਦਿਆ
ਤੇ ਉਦਾਂ ਆਪਣੇ ਅ, ਹੁਸ਼ਿਆਰਪੁਰ 'ਚ ਵੀ ਇਹਨਾਂ ਦੇ ਕਾਫੀ ਮੰਦਿਰ ਆ,
ਹਾਂ ਹਾਂਜੀ ਹਾਂਜੀ, ਹੁਸ਼ਿਆਰਪੁਰ ਜਲਾਲ ਚੱਕ ਵੀ ਮੰਦਿਰ ਹੈ। ਹਰ ਇੱਕ ਤੁਹਾਨੂੰ ਬੱਲੇ ਵੀ ਮਿਲੇਗੀਆਂ ਕੁੰਨਾ।
ਤੇ ਉਦਾਂ ਕੋਈ ਮੇਨ ਮੰਦਿਰ ਇਹਨਾਂ ਦਾ ਕੋਈ ਪੰਜਾਬ 'ਚ ਜਾਂ ਹਿੰਦੁਸਤਾਨ 'ਚ?
ਪੰਜਾਬ ਵਿੱਚ ਤੁਹਾਨੂੰ ਜਲਾਲ ਚੱਕ ਮੰਦਿਰ ਬੜਾ ਵੱਡਾ ਮਿਲੇਗਾ, ਘੋਗਰੇ ਲਾਗੇ।
ਜਲਾਲ ਚੱਕ ਆਪਣਾ ਘੋਗਰੇ ਲਾਗੇ।
ਹਾਂ, ਉਹ ਮੇਲਾ ਵੀ।
ਉ- ਉਸ ਤੋਂ ਇਲਾਵਾ ਕੋਈ ਜਿਹੜਾ ਮੇਨ ਮੰਦਿਰ ਜਿੱਦਾਂ ਹੁੰਦਾ ਕੋਈ?
ਡਾਂਗਰਾ ਜੀ ਹਿਮਾਚਲ,
ਟਾਂਗਰਾ ਹਿਮਾਚਲ ਤੋਂ।
ਡਾਂਗਰਾ ਕਿੱਥੇ ਕੁ ਪੈਂਦਾ, ਕੋਈ ਜਾਣਕਾਰੀ?
ਹਿਮਾਚਲ ਚ ਪੈਂਦਾ ਜੀ।
ਪੈਂਤੀ ਕਿਲੋਮੀਟਰ ਸਾਈਡ।
ਇਹ ਚਿੰਤਪੁਰਨੀ ਵਾਲੇ ਰੋਡ ਤੋਂ ਪੈਂਤੀ ਕਿਲੋਮੀਟਰ ਹਾਂ ਹਾਂਜੀ, ਉੱਥੇ ਜਾਓ।
ਓਕੇ, ਪੈਂਤੀ ਕਿਲੋਮੀਟਰ ਹੈ ਨਾ। ਠੀਕ ਹੈ, ਠੀਕ ਹੈ ਜੀ। ਤੇ ਇਹ ਅੰਕਲ ਜੀ ਜਿਹੜਾ ਮੇਲਾ ਆ ਆਪਣਾ ਕਿਹੜੇ ਮਹੀਨੇ ਹੁੰਦਾ ਆ?
ਇਹ ਮਹੀਨਾ ਸ਼ਨੀਵਾਰ ਜੂਨ ਮਹੀਨੇ ਹੁੰਦਾ ਜੀ।
ਜੋ ਜੇਠ ਮਹੀਨੇ। ਤੇ ਅੰਕਲ ਜੀ ਆ ਪਿੱਛੇ ਪਾਣੀ ਬੜਾ ਆ ਇੱਧਰ, ਇਹ ਕੀ ਚੀਜ਼ ਹੈ ਮਤਲਬ?
ਆ ਦੇਖ ਲਓ, ਇਹ ਪਾਣੀ ਹੈਗਾ ਜੀ, ਜੰਗਲ ਦਾ ਪਾਣੀ ਹੈ ਤੇ ਚੋਆਂ 'ਚ ਵਗਦਾ ਆਇਆ, ਇਹਦੇ ਪਾਣੀ ਸੁੱਕਦਾ ਹੀ ਨਹੀਂ।
ਅੱਛਾ ਜੀ, ਅੱਛਾ ਜੀ, ਸੁੱਕਦਾ ਨਹੀਂ। ਇਹ ਕਾਫੀ ਡੂੰਘਾ ਹੋਣਾ ਅੰਕਲ ਜੀ, ਤੇ ਕਾਫੀ ਪਾਣੀ ਆ ਇੱਥੇ ਨਾ।
ਹਾਂ ਹਾਂ ਠੀਕ। ਹਾਂ, ਜਾਨਵਰ ਪੀਂਦੇ ਆ ਕਾਫੀ।
ਠੀਕ ਹੈ ਜੀ, ਤੇ ਚਲੋ ਆਓ ਆਪਾਂ ਫਿਰ।
ਇਹ ਜਿਹੜੀਆਂ ਦੁਕਾਨਾਂ ਜਿਹੜੀਆਂ ਨਾ, ਇੱਥੋਂ ਪਾਣੀ ਲੈ ਕੇ ਇੱਥੋਂ ਹੀ ਬਣਾ ਕੇ ਗਾਂਹ ਆਪਣੀ ਕੰਮ ਚਲਾਉਂਦੇ ਸੀ।
ਹਾਂਜੀ, ਠੀਕ ਹੈ ਜੀ।
Baba Sidh Channo ਸੱਚੀ ਸਰਕਾਰ, ਇਹ ਡੇਰਾ ਬਾਬਾ ਸਿੱਧ ਚੰਨੋ ਸੱਚੀ ਸਰਕਾਰ ਦਾ ਮਹਾਰਾਜ।
ਹਾਂਜੀ
ਇਹਨਾਂ ਇਤਿਹਾਸ ਹੈ ਡਾਂਗੜੋ ਚਾਨੋ ਚਾਨੋ ਸਿੱਧ ਡਾਂਗੜੇ, ਇਹਨਾਂ ਦੀ ਜਗ੍ਹਾ ਮੇਨ ਮਾਤਾ ਚਿੰਤਪੁਰਨੀ ਤੋਂ ਬੱਤੀ ਕਿਲੋਮੀਟਰ ਸਾਈਡ ਤੇ, ਬੱਤੀ ਜਾਂ ਪੈਂਤੀ ਕਿਲੋਮੀਟਰ।
ਹਾਂਜੀ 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 ਹੂੰ ਹੂੰ
ਇਹਨਾਂ ਇਤਿਹਾਸ ਇਹ ਹੈ ਵੀ ਇਹ ਸੀਗੇ ਰਾਜੇ ਕੈਲਾਸ਼ ਦੇ ਪੁੱਤਰ, ਚਾਰ ਭਰਾ।
ਹਾਂਜੀ ਹਾਂਜੀ ਹਾਂਜੀ
ਇੱਕ ਮਰੀ ਹੱਥ ਚੁੱਕਣ ਕਰਕੇ ਇਹਨਾਂ ਨੂੰ ਨੀਚ ਸੱਦਿਆ ਗਿਆ, ਭਰਾਵਾਂ ਨੇ ਕੱਢਤਾ ਬਾਹਰ।
ਹਾਂਜੀ। ਅੱਛਾ ਜੀ। ਹੂੰ
ਇਹ ਆ ਗਏ ਆਤਰਮੀ ਜਾਤ ਦੇ ਵਿੱਚ, ਇਹਨਾਂ ਵੰਡ ਕਰ ਲਿਆ।
ਹੂੰ ਹੂੰ ਹੂੰ
ਇਹ ਆਤਰਮੀ ਜਾਤ ਜਾਨੀ ਚਮਾਰਾਂ ਦੇ ਗੁਰੂ ਬਣ ਗਏ।
ਹੂੰ ਹੂੰ
ਇਹਨਾਂ ਨੇ ਫਿਰ ਸ਼ਿਵ ਜੀ ਦੀ ਤਪੱਸਿਆ ਕੀਤੀ, ਕ੍ਰਿਸ਼ਨ ਦੇ ਨਾਲ ਮੱਲ ਯੁੱਧ ਹੋਇਆ ਇਹਨਾਂ ਦਾ।
ਅੱਛਾ ਜੀ,
ਇਹ ਸੀਗੇ ਰਾਜੇ ਕੰਸ ਦੇ ਮਾਲੀ।
ਅੱਛਾ ਜੀ,
ਇਹਨਾਂ ਨੇ ਸ਼ਿਵ ਜੀ ਮਹਾਰਾਜ ਦੀ ਤਪੱਸਿਆ ਕੀਤੀ, ਉਹਨਾਂ ਕੋਲ ਸ਼ਕਤੀਆਂ ਹਾਸਲ ਕੀਤੀਆਂ ਤੇ ਕਲ ਯੁੱਗ ਕਲ ਯੁੱਗ ਦੇ ਮੇਨ ਦੇਵਤਾ ਕਹਾਏ।
ਅੱਛਾ ਜੀ।
ਡਾਂਗੜੇ ਇਹਨਾਂ ਦੀ ਮੇਨ ਜਗ੍ਹਾ ਹੈ, ਉੱਥੇ ਇਹਨਾਂ ਦਾ ਬਹੁਤ ਇਤਿਹਾਸ ਤਕੜਾ ਹੈ।
ਹੂੰ ਹੂੰ ਅੱਛਾ ਜੀ,
ਹਾਂਜੀ, ਉੱਥੇ ਜਾ ਕੇ ਇਹਨਾਂ ਨੇ ਆਪਣਾ ਸਰੀਰ ਅਦ੍ਰਿਸ਼ ਕਰ ਲਿਆ ਸੀ, ਆਪਣੇ ਧਾਮ ਚਲੇ ਗਏ ਸੀਗੇ। ਇਹ ਸਵੈਮ ਸ਼ਿਵ ਦਾ ਅਵਤਾਰ, ਉਹ ਸ਼ਿਵ ਹੀ ਕਿਹਾ ਗਿਆ ਇਹਨਾਂ ਨੂੰ।
ਅੱਛਾ ਜੀ, ਅੱਛਾ ਜੀ,
ਇਤਿਹਾਸ ਇਹਨਾਂ ਦਾ। ਇਹਨਾਂ ਕੋਲ ਦੁੱਧ ਪੁੱਤ ਧਨ ਦੌਲਤ ਤੁਸੀਂ ਜੋ ਚਾਹੇ ਮੰਗ ਸਕਦੇ ਹੋ, ਤੁਹਾਡੀ ਜਿਹੜੀ ਸੁੱਖਣਾ ਦੀਆਂ ਮੰਗਾਂ ਪੂਰੀਆਂ ਹੁੰਦੀਆਂ। ਅਗਰ ਕੋਈ ਛੇੜਖਾਨੀ ਕਰਦੇ, ਕੋਈ ਆਪਣੀ ਜ਼ਬਾਨ ਦੇ ਕੇ ਮੁੱਕਰ ਜਾਏ ਜਾਂ ਕੋਈ ਚੀਜ਼ ਚੱਕ ਕੇ ਲੈ ਜਾਏ, ਤਾਂ ਇਹ ਐਸਾ ਪ੍ਰਬਲ ਸ਼ਕਤੀਸ਼ਾਲੀ ਦੇਵਤਾ ਇਹਦੇ ਕੋਲ ਬਚਿਆ ਨਹੀਂ ਜਾ ਸਕਦਾ। ਉਹ ਖਾਨਦਾਨ ਦੇ ਖਾਨਦਾਨ ਤਬਾਹ ਕਰ ਦਿੰਦਾ। ਜੇ ਮੰਨਿਆ ਜਾਵੇ ਤਾਂ ਪੂਰੀ ਜੋ ਵੀ ਘਰ ਦੇ ਮੈਂਬਰ ਸਾਰੇ ਦੀ ਰੱਖਿਆ ਕਰਦੇ। ਇਹ ਜੀ ਇਸ ਮੰਦਿਰ ਦਾ ਇਤਿਹਾਸ ਇਹ ਹੈ ਵੀ ਇਹਨਾਂ ਨੂੰ ਬਣਾਇਆ ਗਿਆ ਮੰਦਿਰ ਨੂੰ ਸਾਡੇ ਚਾਚੇ ਤਾਇਆਂ ਕਰਕੇ।
ਠੀਕ ਹੈ ਜੀ।
ਇਹਨਾਂ ਨੇ ਇੱਥੇ ਜਗ੍ਹਾ ਪੁੱਟੀ ਸੀ, ਬਣਾਈ ਸੀ, ਮਕਾਨ ਪਾਉਣ ਵਾਸਤੇ ਜਗ੍ਹਾ ਪੁੱਟੀ ਸੀ, ਤਾਂ ਇਹਨਾਂ ਕੋਲ ਭੁੱਲ ਭੁਲੇਖੇ ਕਿਤੇ ਇਹਨਾਂ ਦੀ ਕੁੰਨਾ ਪੱਟ
ਹਾਂਜੀ ਹਾਂਜੀ ਹਾਂਜੀ।
ਜਿੱਦਾਂ ਦੀ ਉਹ ਕੁੰਨਾ ਨਾ,
ਹੋ ਗਈ।
ਅੱਛਾ ਜੀ,
ਇਹਨਾਂ ਨੇ ਕੁੰਨਾ ਚੱਕ ਕੇ ਸੁੱਟ ਦਿੱਤੀਆਂ,
ਉੱਦਾਂ ਦੀ ਕੁੰਨਾ ਜੀ ਚੱਕਿਆ।
ਅੱਛਾ ਜੀ, ਪਕੜ ਹੋ ਗਈ।
ਇਹਨਾਂ ਨੂੰ ਹੋ ਗਈ ਦੋਵਾਂ ਜਣਿਆਂ ਨੂੰ ਪਕੜ।
ਤੇ
ਤੇ ਹੁਣ ਇਹਨਾਂ ਦਾ ਫਿਰ ਮੰਦਿਰ ਬਣਾਇਆ, ਇਹਨਾਂ ਦੀ ਪੂਜਾ ਕੀਤੀ ਹੈ, ਇਹਨਾਂ ਨੂੰ ਮੰਨਿਆ।
ਤੁਸੀਂ ਦੱਸਦੇ ਕਿ ਇਹ ਦੀਵਾਰ ਪਾੜ ਜਾਂਦੀ ਆ।
ਜਿੰਨੀ ਵਾਰ ਇਹ ਦੀਵਾਰ ਬਣਦੀ ਹੈ, ਇਹ ਟੁੱਟ ਜਾਂਦੀ, ਡਿੱਗ ਜਾਂਦੀ, ਪਾਟ ਜਾਂਦੀ ਹੈ,
ਅੱਛਾ ਜੀ, ਆਹ ਦਿਖਾਓ ਭਾਜੀ ਕੈਮਰੇ ਤੇ, ਆਹ ਦੀਵਾਰ ਜਿਹੜੀ ਤੁਸੀਂ ਤੇੜ ਦੇਖਦੇ ਪਏ ਆ, ਜਿੰਨੀ ਵਾਰੀ ਇਹ ਬਣਦੀ ਆ ਉਨੀ ਵਾਰੀ ਡਿੱਗ ਪੈਂਦੀ ਆ, ਪਾੜ ਜਾਂਦੀ ਆ, ਡਿੱਗ ਪੈਂਦੀ ਆ।
ਪਾਟ ਜਾਂਦੀ, ਡਿੱਗ ਪੈਂਦੀ ਹੈ। ਹਾਂਜੀ,
ਤੇ ਭਾਜੀ ਇਹ ਘਰ ਤਾਂ ਬੜਾ ਵਧੀਆ ਦੇਖਣ ਨੂੰ ਲੱਗਦਾ, ਤੇ ਇੱਥੇ ਦੇ ਜਿਹੜੇ
ਇਹ ਜੀ ਇੱਥੋਂ ਦੇ ਵਸਿੰਦੇ ਜਾ ਚੁੱਕੇ ਆ, ਥੱਲੇ ਇਹਨਾਂ ਨੇ ਜ਼ਮੀਨ ਲੈ ਕੇ ਆਪਣੀ ਜਗ੍ਹਾ ਲੈ ਕੇ ਮਕਾਨ ਥੱਲੇ ਬਣਾਇਆ ਹੋਇਆ।
ਅੱਛਾ ਜੀ, ਠੀਕ ਆ, ਠੀਕ ਆ ਜੀ।
ਹਾਂਜੀ, ਇਹ ਜਾ ਚੁੱਕੇ ਆ। ਇੱਕ ਸਾਡਾ ਹੀ ਘਰ ਇੱਥੇ ਹੈਗਾ, ਬਸ ਅਸੀਂ ਥੱਲੇ ਜਗ੍ਹਾ ਲੈ ਲਈ ਆ। ਇਹ ਕਾਫੀ ਪੁਰਾਣੇ ਜੀ, ਬਹੁਤ ਪੁਰਾਣੇ ਆ।
ਇਹ ਕਾਫੀ ਪੁਰਾਣਾ ਹਨਾ। ਤੇ ਇਹ ਜਿਹੜੀਆਂ ਇਹ ਪਈਆਂ ਹੋਈਆਂ, ਇਹ ਘਰ ਬਣਿਆ ਹੋਇਆ ਤਾਂ ਘੱਟ ਤੋਂ ਘੱਟ ਸੌ ਸਾਲ ਸੌ ਸਾਲ ਤੋਂ ਪੁਰਾਣਾ ਹੋਣਾ ਹੈ,
ਤੇ ਸਾਡੇ ਦਾਦੇ ਪੜਦਾਦੇ ਤੋਂ ਪਹਿਲਾਂ ਤੇ ਆ ਚੁੱਕੇ ਇਹ। ਇਹ ਪੁਰਾਣਾ ਘਰ ਹੈ, ਇਹ ਨਵਾਂ ਘਰ ਹੈ।
ਨਹੀਂ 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 ਜੀ, ਪਚਵੰਜਾ ਸਾਲ ਹੋਏ ਆ ਸਰ।
ਨਹੀਂ ਨਹੀਂ, ਇਹ ਥੋੜਾ ਟਾਈਮ ਹੋਇਆ।
ਪਚਵੰਜਾ ਸਾਲ।
ਠੀਕ ਹੈ, ਠੀਕ ਹੈ ਜੀ।
ਤੇ ਪਹਿਲ ਕੇ ਘਰ ਇੱਧਰਲੇ ਪਾਸੇ ਸੀਗੇ ਜਿਹੜੇ ਇਸ ਟਾਈਮ ਮੌਕੇ ਤੇ ਹੈ ਨਹੀਂ।
ਤੇ ਤੇ ਬਹੁਤ ਬਹੁਤ ਤੁਹਾਡਾ ਭਾਜੀ ਧੰਨਵਾਦ ਜੀ, ਤੁਸੀਂ ਅੰਕਲ ਜੀ ਦਾ, ਕਿ ਤੁਸੀਂ ਸਾਨੂੰ ਇਹ ਜਿਹੜੀ ਜਾਣਕਾਰੀ ਦਿੱਤੀ। ਤੇ ਸਾਡਾ ਵੀ ਇਹੀ ਮਕਸਦ ਰਹਿੰਦਾ ਆ ਤੇ ਕਿ ਅਸੀਂ ਵੱਧ ਤੋਂ ਵੱਧ ਜਿਹੜੇ ਆ ਅ, ਧਾਰਮਿਕ ਸਥਾਨ ਜਾਂ ਕੋਈ ਚੰਗੀਆਂ ਚੀਜ਼ਾਂ ਜਿਹੜੀਆਂ ਅ, ਮਤਲਬ ਲੋਕਾਂ ਦੇ ਸਾਹਮਣੇ ਲੈ ਕੇ ਆਈਏ। ਤੇ ਅਸੀਂ ਬਹੁਤ ਬਹੁਤ ਧੰਨਵਾਦ ਹੈ ਜੀ ਸਾਡੇ ਜਰਨੈਲ ਸਿੰਘ ਪਿੰਡ ਰੰਧਾਵੇ ਤੋਂ। ਤੇ ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਆ ਜੀ ਤੇ ਕਮੈਂਟਾਂ ਵਿੱਚ ਜਰੂਰ ਸ਼ੇਅਰ ਕਰਨਾ ਤੇ ਦੱਸਣਾ ਆਪਣਾ ਜੋ ਵੀ ਤਜਰਬਾ ਰਿਹਾ ਹੈ ਜੀ। ਤਾਂ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ, ਲੈਂਦੇ ਆ ਤੁਹਾਡੇ ਤੋਂ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।